ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨ ਲਾਗੈ ਜਲਾ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨ ਲਾਗੈ ਜਲਾ। ਬ੍ਰਹਮ ਗਿਆਨੀ ਕੈ ਮਨ ਹੋਏ ਪਰਗਾਸ, ਜੈਸੇ ਧਰਿ ਉਪਰ ਆਕਾਸ਼। ਬ੍ਰਹਮ ਗਿਆਨੀ ਕੈ ਮਿੱਤਰ ਸਤਰ ਸਮਾਨ, ਬ੍ਰਹਮ ਗਿਆਨੀ ਕੈ ਨਾਹੀ ਅਭਿਮਾਨ। ਬ੍ਰਹਮ ਗਿਆਨੀ ਊਚ ਤੇ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਲੜੀਵਾਰ ਕਥਾ ਕਰਦੇ ਹੋਏ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਦੋ ਸੌ ਛਿਹੱਤਰ ਅੰਗ ਉੱਪਰ ਸੁਭਾਇਮਾਨ ਬ੍ਰਹਮ ਗਿਆਨੀ ਵਾਲੀ ਅਸ਼ਟਪਦੀ ਤੇ ਪਹੁੰਚੇ ਹਾਂ, ਜੋ ਕਿ ਅੱਠਵੀਂ ਅਸ਼ਟਪਦੀ ਦਾ ਦੂਸਰਾ ਪਦਾ ਆਪ ਜੀ ਨੇ ਸਰਵਣ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬ੍ਰਹਮ ਗਿਆਨੀ ਦੀ ਅਵਸਥਾ ਦੱਸਦੇ ਹੋਏ ਕੀ ਬਖਸ਼ਿਸ਼ ਕਰਦੇ ਹਨ, ਆਰੰਭ ਕਰੀਏ। ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨ ਲਾਗੈ ਜਲਾ। ਬ੍ਰਹਮ ਗਿਆਨੀ ਨਿਰਮਲ ਤੋਂ ਵੀ ਨਿਰਮਲ ਹੈ, ਪਰਮੇਸ਼ਰ ਦੀ ਨਿਆਈ। ਜਿਸ ਤਰ੍ਹਾਂ ਬਾਣੀ ਦਾ ਵਚਨ ਹੈ, ਪਵਿੱਤਰ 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 ਪੁਨੀਤ, ਇੰਨਾ ਨਿਰਮਲ ਹੈ ਜਿਵੇਂ ਪਾਣੀ ਮੈਲਾ ਨਹੀਂ ਹੁੰਦਾ। ਪਾਣੀ ਆਪਣਾ ਚੱਕਰ ਚੱਲਦਾ ਰਹਿੰਦਾ ਹੈ, ਸੰਸਾਰ ਦੀਆਂ ਮੈਲਾਂ ਲਾਹ ਦਿੰਦਾ ਹੈ। ਫਿਰ ਜਦ ਆਪਣੇ ਘਰ ਵੱਲ ਜਾਂਦਾ ਹੈ, ਵਾਪਸ ਆਕਾਸ਼ਾਂ ਵੱਲ ਜਾਂਦਾ ਹੈ, ਜਿਵੇਂ ਪਾਣੀ ਦਾ ਇੱਕ ਚੱਕਰ ਹੈ, ਸੂਰਜ ਦੀ ਗਰਮੈਸ਼ ਨਾਲ ਸਮੁੰਦਰਾਂ 'ਚੋਂ ਪਾਣੀ ਉੱਡਦਾ ਹੈ, ਭਾਫ ਬਣ ਕੇ ਉੱਪਰ ਚਲਿਆ ਜਾਂਦਾ ਹੈ। ਸੂਰਜ ਤੋਂ ਉੱਪਰ ਜਾ ਕੇ ਪਾਣੀ ਠੰਡਾ ਹੋ ਜਾਂਦਾ, ਫਿਰ ਇਹ ਜੰਮ ਜਾਂਦਾ, ਬਰਫ਼ ਵੀ ਬਣ ਜਾਂਦੀ ਆ। ਫਿਰ ਉਹ ਗੜਿਆਂ ਦੇ ਰੂਪ ਵਿੱਚ ਜਾਂ ਪਾਣੀ ਦੇ ਰੂਪ ਵਿੱਚ ਥੱਲੇ ਆਉਂਦੀ ਆ। ਠੰਡਾ ਹੋ ਕੇ ਜਦ ਥੱਲੇ ਆਉਂਦਾ, ਫਿਰ ਉਹ ਧਰਤੀ ਤੇ ਵਰਦਾ ਹੈ, ਜੀਵਾਂ ਦੀ ਪਿਆਸ ਮਿਟਾਉਂਦਾ ਹੈ, ਖੇਤਾਂ ਦੀਆਂ ਫਸਲਾਂ ਨੂੰ ਕੰਮ ਦਿੰਦਾ ਹੈ, ਜੀਵ ਜੰਤੂਆਂ ਨੂੰ ਪਾਣੀ ਪੀਣ ਨੂੰ ਮਿਲਦਾ ਹੈ। ਧਰਤੀ ਤੇ ਆ ਕੇ ਭਾਵੇਂ ਉਹ ਦਿਸਦਾ ਹੈ ਕਿ ਬਹੁਤ ਮੈਲਾ ਹੋ ਗਿਆ, ਪਰ ਉਹ ਮੈਲਾ ਹੋਇਆ ਨਹੀਂ। ਦਿਸਦਾ ਹੈ ਪਰ ਮੈਲਾ ਹੁੰਦਾ ਨਹੀਂ। ਜਦੋਂ ਸੰਸਾਰ ਨੂੰ ਛੱਡ ਕੇ ਜਾਂਦਾ ਹੈ, ਇੱਥੋਂ ਦੀਆਂ ਮੈਲਾਂ ਇੱਥੇ ਹੀ ਛੱਡ ਜਾਂਦਾ ਹੈ। ਇਸ ਤਰ੍ਹਾਂ ਪਾਣੀ ਦਾ ਚੱਕਰ ਚੱਲਦਾ ਰਹਿੰਦਾ ਹੈ। ਅਕਾਲ ਪੁਰਖ ਤੋਂ ਹਵਾ ਬਣੀ, ਹਵਾ ਤੋਂ ਪਾਣੀ ਬਣਿਆ, ਪਾਣੀ ਤੋਂ ਗੁਰ ਪਿਆਰੋ ਬਰਫ਼ ਬਣ ਜਾਂਦੀ ਹੈ। ਬਰਫ਼ ਜਿਹੜੀ ਹੈ, ਜਦੋਂ ਹੀ ਉਹਨੂੰ ਸੂਰਜ ਦੀ ਗਰਮੈਸ਼ ਲੱਗਦੀ ਹੈ, ਫਿਰ ਪਾਣੀ ਬਣ ਜਾਂਦੀ ਹੈ। ਜਿਹੜਾ ਜਲ ਭਾਫ ਬਣ ਕੇ ਉੱਡ ਗਿਆ ਸੀ, ਸੂਰਜ ਦੀਆਂ ਕਿਰਨਾਂ ਲੱਗੀਆਂ, ਠੰਡਾ ਹੋਇਆ ਸੀ, ਜਿਹੜਾ ਬਰਫ਼ ਬਣਿਆ ਸੀ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਉਹ ਬਰਫ਼ ਫਿਰ ਪਾਣੀ ਬਣ ਗਈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਸ ਤਰ੍ਹਾਂ ਸਾਡੀ ਜੀਵ ਆਤਮਾ ਜੋ ਪਰਮੇਸ਼ਰ ਦੀ ਅੰਸ਼ ਹੈ, ਇਹ ਵੀ ਜਦੋਂ ਗਿਆਨ ਨੂੰ ਪ੍ਰਾਪਤ ਹੋ ਜਾਂਦੀ ਹੈ, ਬ੍ਰਹਮ ਗਿਆਨ ਨੂੰ, ਇਹ ਵੀ ਸੰਸਾਰ ਦੀਆਂ ਮੈਲਾਂ ਇੱਥੇ ਲਾਹ ਜਾਂਦੀ ਹੈ ਔਰ ਸ਼ੁੱਧ ਹੋ ਕੇ ਆਪਣੇ ਘਰ ਵੱਲ ਜਾਂਦੀ ਆ। ਪ੍ਰੀਤਮ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਬ੍ਰਹਮ ਗਿਆਨੀ ਕੈ ਮਨ ਹੋਏ ਪਰਗਾਸ। ਬ੍ਰਹਮ ਗਿਆਨੀ ਦੇ ਮਨ ਵਿੱਚ, ਹਿਰਦੇ ਵਿੱਚ ਪ੍ਰਕਾਸ਼ ਗਿਆਨ ਹੋ ਜਾਂਦਾ ਹੈ। ਕਾਹਦਾ ਗਿਆਨ? ਕਿ ਅਸੀਂ ਕੌਣ ਹਾਂ, ਸ੍ਰਿਸ਼ਟੀ ਕੀ ਹੈ। ਉਸ ਨੂੰ ਤੀਓ ਕਾਲ ਦੁਨੀਆ ਵਿੱਚ ਦੂਜਾ ਦਿਸਦਾ ਹੀ ਨਹੀਂ।
ਘਟ ਘਟ ਮੈਂ ਹਰਜੂ ਵਸੈ, ਸੰਤਨ ਕਹਿਓ ਪੁਕਾਰ। ਜਿਨ੍ਹਾਂ ਨੇ ਉਸ ਇੱਕ ਨੂੰ ਵੇਖ ਲਿਆ, ਉਸ ਇੱਕ ਦੀ ਗੱਲ ਕਰਦੇ ਆ। ਪਾਤਸ਼ਾਹ ਜੀ ਕਹਿੰਦੇ ਜਿਵੇਂ ਇੱਕ ਥੱਲੇ ਧਰਤੀ ਹੈ, ਉੱਪਰ ਆਕਾਸ਼ ਹੈ, ਬਸ ਉਹਨਾਂ ਦੇ ਦਿਮਾਗ ਵਿੱਚ ਉਹ ਇੱਕ ਹੀ ਵਸ ਜਾਂਦਾ ਹੈ, ਹੋਰ ਦੂਸਰਾ ਦਿਸਦਾ ਹੀ ਨਹੀਂਗਾ। ਇਹ ਬ੍ਰਹਮ ਗਿਆਨ ਬ੍ਰਹਮ ਵੇਤੇ ਦੀ ਸਰੀਰ ਦੇ ਉੱਤੇ ਗੁਰੂ ਪਿਆਰਿਓ ਘਟਦੀ ਹੈ। ਜਦੋਂ ਜੇ ਧਰਤੀ ਪੱਟ ਕੇ ਦੇਖੀਏ, ਥੱਲੇ ਵੀ ਪਲਾੜ ਮਿਲੇਗਾ, ਉੱਤੇ ਵੀ ਪਲਾੜ ਹੈ। ਬ੍ਰਹਮ ਵੇਤੀ ਦੀ ਦੇਹ ਦੇ ਉੱਤੇ ਵੀ ਹਰੀ ਹੈ, ਅੰਦਰ ਵੀ ਹਰੀ ਹੈ ਤੇ ਬਾਹਰ ਵੀ ਹਰੀ ਹੈ। ਪ੍ਰੀਤਮ ਦਾ ਬਚਨ ਹੈ ਨਾ, ਕਾਹੇ ਰੇ ਬਨ ਖੋਜਣ ਜਾਹੀ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਕਹੋ ਨਾਨਕ ਬਿਨ ਆਪਾ ਚੀਨਾ, ਮਿਟੈ ਨਾ ਭਰਮ ਕੀ ਕਾਈ। ਕਾਈ ਕਹਿੰਦੇ ਆ ਮੈਲ ਨੂੰ ਜੋ ਪਾਣੀ ਤੇ ਹਰੇ ਵਾਈ ਲੱਗਦੀ ਹੈ। ਕਹਿੰਦੇ ਉਹ ਮੈਲ ਜਿਹੜੀ ਹੈ ਸਾਡੇ ਅੰਦਰ ਲੱਗ ਗਈ ਹਰੇ ਵਾਈ, ਉਹ ਗੁਰੂ ਦੀ ਕਿਰਪਾ ਨਾਲ ਮਿਟ ਜਾਂਦੀ ਹੈ। ਤੋ ਬ੍ਰਹਮ ਗਿਆਨੀ ਪਵਿੱਤਰ ਹੁੰਦਾ, ਉਹਨੂੰ ਹਰ ਥਾਂ ਤੇ ਇੱਕ ਪਰਮੇਸ਼ਰ ਹੀ ਦਿਖਾਈ ਦਿੰਦਾ, ਹੋਰ ਦਿਸਦਾ ਹੀ ਨਹੀਂ। ਬ੍ਰਹਮ ਗਿਆਨੀ ਕੈ ਮਿੱਤਰ ਸਤਰ ਸਮਾਨ। ਬ੍ਰਹਮ ਗਿਆਨੀ ਦੇ ਵਾਸਤੇ ਦੁਸ਼ਮਣ ਅਤੇ ਮਿੱਤਰ ਬਰਾਬਰ ਹੁੰਦੇ ਹਨ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ, ਉਹ ਦੋਨਾਂ ਲਈ ਇੱਕੋ ਜਿਹਾ ਭਾਵ ਰੱਖਦਾ ਹੈ। ਜਿਸ ਤਰ੍ਹਾਂ ਇੱਕ ਸਾਖੀ ਸਾਂਝੀ ਕਰਦੇ ਆ ਭਾਈ ਸਾਹਿਬ ਭਾਈ ਰਾਮ ਕੋਇਰ ਜੀ, ਜੋ ਬਾਬਾ ਬੁੱਢਾ ਜੀ ਦੀ ਬੰਸ ਵਿੱਚੋਂ ਬ੍ਰਹਮ ਗਿਆਨੀ ਤੱਤ ਵੇਤੇ ਹੋਏ ਆ, ਜਿਨ੍ਹਾਂ ਦੀ ਬਿਰਤੀ ਇੱਕ ਰਸ ਅਖੰਡ ਰਹਿੰਦੀ ਸੀ। ਰਮਦਾਸ ਨਗਰ ਦੇ ਵਿੱਚ ਉਹ ਵਸਦੇ ਸਨ। ਇੱਕ ਵਾਰੀ ਤੁਰਕਾਂ ਦੀ ਸੈਨਾ ਨੇ ਬਾਬਾ ਜੀ ਦੇ ਘਰ ਤੇ ਹਮਲਾ ਕਰਕੇ ਉਹਨਾਂ ਦੇ ਘਰੋਂ ਬਰਤਨ, ਗਊਆਂ, ਘੋੜੇ, ਅਨਾਜ ਆਦਿ ਕਾਫੀ ਸਮਾਨ ਲੁੱਟ ਕੇ ਲੈ ਗਏ। ਜਦੋਂ ਜਾ ਕੇ ਸੂਬੇਦਾਰ ਨੂੰ ਦੱਸਿਆ ਤੇ ਸੂਬੇਦਾਰ ਨੇ ਗੁਰੂ ਰਮਦਾਸ ਗੁਰੂ ਬਾਬਾ ਬੁੱਢਾ ਜੀ ਦੀ ਮਹਿਮਾ ਸੁਣੀ ਹੋਈ ਸੀ। ਉਹਨਾਂ ਦੀ ਅੰਸ਼ ਬੰਸ ਦੇ ਬੱਚੇ ਹਨ ਭਾਈ ਰਾਮ ਕੋਇਰ ਜੀ, ਬੜੇ ਬ੍ਰਹਮ ਗਿਆਨੀ ਤੱਤ ਦੇ ਬੇਤੇ ਹੋਏ ਆ। ਤਾਂ ਸੂਬੇ ਨੂੰ ਪਤਾ ਲੱਗਿਆ ਤੇ ਉਹ ਡਰ ਗਿਆ। ਕਹਿੰਦੇ ਉਹ ਮਹਾਂਪੁਰਸ਼ ਹੈ, ਤੁਸੀਂ ਉਹਨਾਂ ਦੇ ਘਰੇ ਕਿਉਂ ਹਮਲਾ ਕੀਤਾ? ਤੇ ਗੁਰੂ ਪਿਆਰਿਓ ਡਰਦਾ ਹੋਇਆ ਮਹਾਂਪੁਰਸ਼ਾਂ ਦੇ ਘਰੇ ਆ ਗਿਆ। ਨਗਰ ਰਮਦਾਸ ਹੈ, ਬਾਬਾ ਬੁੱਢਾ ਜੀ ਦਾ ਪਿੰਡ ਹੈ।
ਔਰ ਜਿਸ ਵੇਲੇ ਭਾਈ ਰਾਮ ਕੌਰ ਜੀ ਦੇ ਘਰ ਪਹੁੰਚੇ ਆ ਕੇ ਬਾਬਾ ਬੁੱਢਾ ਰਾਮ ਕੌਰ ਜੀ ਜਿਹੜੇ ਹਨ ਸਮਾਧੀ ਵਿੱਚ ਲੀਨ ਸਨ, ਕਹਿੰਦੇ ਮੱਥਾ ਟੇਕ ਕੇ ਬੈਠ ਗਿਆ। ਜਦੋਂ ਮਹਾਂਪੁਰਸ਼ ਸਮਾਧੀ ਚੋਂ ਬਾਹਰ ਨਿਕਲੇ ਤਾਂ ਕਹਿਣ ਲੱਗਿਆ, ਜਦੋਂ ਮਹਾਂਪੁਰਸ਼ ਨੇ ਪੁੱਛਿਆ, ਆਓ ਭਾਈ ਤੁਸੀਂ ਕਿਵੇਂ ਆਏ? ਤਾਂ ਮੁਗਲਾਂ ਦਾ ਸੂਬਾ ਕਹਿਣ ਲੱਗਿਆ, ਮਹਾਰਾਜ ਮੇਰੀ ਫੌਜ ਨੇ ਹਮਲਾ ਕਰਤਾ ਆਪ ਜੀ ਦੇ ਘਰ ਤੇ, ਮਾਫੀ ਚਾਹੁੰਦਾ ਹਾਂ, ਮੈਨੂੰ ਦੱਸੋ ਤੁਹਾਡਾ ਕੀ ਕੁਝ ਲੁੱਟ ਕੇ ਲਗਏ ਆ, ਮੈਂ ਤੁਹਾਡਾ ਵਾਪਸ ਕਰਵਾ ਦਿੰਦਾ ਹਾਂ, ਸਾਨੂੰ ਮਾਫ ਕਰ ਦੇਣਾ, ਸਾਡੇ ਫੌਜੀਆਂ ਸਿਪਾਹੀਆਂ ਨੇ ਬਹੁਤ ਵੱਡਾ ਅਪਰਾਧ ਕੀਤਾ। ਤੇ ਅੱਗੋਂ ਬਾਬਾ ਰਾਮ ਕੌਰ ਜੀ ਕਹਿੰਦੇ ਵੀ ਸਾਡਾ ਤਾਂ ਕੁਝ ਕਿਤੇ ਵੀ ਨਹੀਂ ਗਿਆ, ਸਾਡਾ ਕੁਝ ਨਹੀਂ ਗਿਆ। ਲਾਹੌਰ ਦੇ ਸੂਬੇ ਨੇ ਅਰੂੜ ਬਿਰਤੀ ਨੂੰ ਵੇਖ ਕੇ ਕਿਹਾ, ਮਹਾਤਮਾ ਜੀ ਜਦੋਂ ਫੌਜ ਰਮਦਾਸ ਤੇ ਚੜ੍ਹ ਕੇ ਆਈ ਸੀ ਤੁਹਾਡੀਆਂ ਸਾਰੀਆਂ ਵਸਤੂਆਂ ਲੁੱਟ ਕੇ ਲੈ ਗਈ, ਉਹ ਤੁਹਾਡੀ ਮਹਿਮਾ ਤੋਂ ਅਣਜਾਣ ਸਨ। ਉਹਨਾਂ ਮੂਰਖਾਂ ਨੇ ਬਹੁਤ ਵੱਡੀ ਗਲਤੀ ਅਵਗਿਆ ਕੀਤੀ ਆ। ਸੂਬੇ ਦੇ ਇਹ ਬਚਨ ਸੁਣ ਕੇ ਜਦੋਂ ਬਾਬਾ ਜੀ ਨੇ ਸਾਹਮਣੇ ਨਿਗਾਹ ਮਾਰੀ ਬਾਹਰ, ਤਾਂ ਬਾਬਾ ਜੀ ਬਾਜ ਰੱਖਣ ਦੇ ਵੀ ਸ਼ੌਂਕੀ ਸੀ ਤੇ ਇੱਕ ਨਾ ਸੰਗਮਰਮਰ ਦੇ ਅੱਡੇ ਬਣੇ ਹੋਏ ਸੀ ਬਾਜਾਂ ਦੇ ਬਿਠਾਉਣ ਵਾਸਤੇ, ਉਹ ਅੱਡੇ ਸਾਹਮਣੇ ਦਿਖਾਈ ਨਾ ਦਿੱਤੇ। ਤੇ ਮਹਾਂਪੁਰਸ਼ ਕਹਿਣ ਲੱਗੇ, ਭਾਈ ਸਾਡੇ ਬਾਜਾਂ ਦੇ ਅੱਡੇ ਲੈ ਗਿਆ ਕੋਈ, ਉਹ ਮੋੜ ਦਿਓ। ਤੇ ਸੂਬੇਦਾਰ ਘਰ ਗਿਆ ਵਾਪਸ, ਫੌਜ ਨੂੰ ਪੁੱਛਿਆ ਵੀ ਦੱਸੋ ਰਮਦਾਸ ਪਿੰਡ ਚੋਂ ਕੀ ਕੁਝ ਲੁੱਟ ਕੇ ਲਿਆਓ, ਬਾਹਰ ਕੱਢੋ ਸਾਰਾ ਸਮਾਨ। ਉਹ ਸਾਰਾ ਸਮਾਨ ਬਾਬਾ ਬੁੱਢਾ ਜੀ ਦੀ ਵੰਸ਼ ਦੇ ਰਾਮ ਕੌਰ ਜੀ ਦਾ ਸਾਰਾ ਸਮਾਨ ਮੋੜ ਕੇ ਲਿਆਂਦਾ, ਅੱਡੇ ਵੀ ਲੈ ਆਂਦੇ। ਔਰ ਗੁਰੂ ਪਿਆਰੋ, ਇਸ ਤਰ੍ਹਾਂ ਬ੍ਰਹਮ ਗਿਆਨੀ ਜਿਹੜਾ ਵਾ ਜੋ ਸਾਹਮਣੇ ਹੈ ਉਸੇ ਨੂੰ ਦੇਖਦਾ, ਬਾਕੀ ਕਿਸੇ ਦਾ ਧਿਆਨ ਨਹੀਂ ਰੱਖਦਾ, ਕਿਉਂਕਿ ਇੱਕ ਨਾਲ ਜੁੜਿਆ ਹੁੰਦਾ ਤੇ ਇੱਕ ਨੂੰ ਹੀ ਦੇਖਦਾ ਹੈ। ਉਹ ਇੱਕ ਸਭ ਦੇ ਨਾਲ ਹੈ, ਜਿਹਨੂੰ ਗਿਆਨ ਹੋ ਗਿਆ ਉਹਨੇ ਦੇਖ ਲਿਆ, ਜਿਹਨੂੰ ਨਹੀਂ ਗਿਆਨ ਹੋਇਆ ਉਹ ਉਸ ਤੋਂ ਗੁਰੂ ਪਿਆਰਿਓ ਅਣਜਾਣ ਰਹਿੰਦਾ ਹੈ। ਤੋ ਇਸ ਤਰ੍ਹਾਂ ਬਾਬਾ ਰਾਮ ਕੌਰ ਜੀ ਕਹਿਣ ਲੱਗੇ, ਹੁਣ ਤਾਂ ਵਸਤੂਆਂ ਵਾਪਸ ਕਰਵਾ ਦਿੱਤੀਆਂ, ਪਰ ਜਦੋਂ ਲਾਹੌਰ ਲੁੱਟਿਆ ਗਿਆ ਉਦੋਂ ਕੌਣ ਵਾਪਸ ਕਰਵਾਊਗਾ? ਉਹ ਨਾ ਤਾਂ ਪਹਿਲਾਂ ਇਹਨਾਂ ਨੇ ਇਹ ਕਿਹਾ ਕਿ ਤੁਹਾਡੇ ਦੁਸ਼ਮਣ ਸਨ, ਸਾਡਾ ਸਮਾਨ ਲੁੱਟ ਕੇ ਲੈ ਗਏ, ਹੁਣ ਨਾ ਹੀ ਇੱਥੇ ਮਿੱਤਰਾਂ ਵਾਲੀ ਗੱਲ ਵੀ ਕੀਤੀ ਹੈ। ਕਹਿੰਦੇ ਸਾਡਾ ਸਮਾਨ ਤਾਂ ਵਾਪਸ ਕਰਵਾਤਾ, ਕੱਲ੍ਹ ਨੂੰ ਲਾਹੌਰ ਲੁੱਟਿਆ ਗਿਆ ਉਹ ਕੌਣ ਵਾਪਸ ਕਰਵਾਊਗਾ? ਭਾਵ ਬ੍ਰਹਮ ਗਿਆਨੀ ਵਾਸਤੇ ਮਿੱਤਰ ਤੇ ਦੁਸ਼ਮਣ ਬਰਾਬਰ ਹੁੰਦੇ ਆ। ਬ੍ਰਹਮ ਗਿਆਨੀ ਕੈ ਨਾਹੀ ਅਭਿਮਾਨ, ਬ੍ਰਹਮ ਗਿਆਨੀ ਨੂੰ ਕਿਸੇ ਗੱਲ ਦਾ ਹੰਕਾਰ ਨਹੀਂ ਹੁੰਦਾ। ਬ੍ਰਹਮ ਗਿਆਨੀ ਊਚ ਤੇ ਉੱਚਾ, ਬ੍ਰਹਮ ਗਿਆਨੀ ਦੀ ਅਵਸਥਾ ਬਹੁਤ ਉੱਚੀ ਹੁੰਦੀ ਹੈ, ਭਾਵ ਉੱਚੀਆਂ ਤੋਂ ਉੱਚੀ ਸ਼੍ਰੇਸ਼ਟ ਹੁੰਦੀ ਹੈ।
ਮਨ ਆਪਣੇ ਹੈ ਸਭ ਤੇ ਨੀਚਾ, ਉੱਚੀ ਮੱਤ ਦੇ ਹੁੰਦਿਆਂ ਹੋਇਆਂ ਆਪਣੇ ਮਨ ਨੂੰ ਫਿਰ ਨੀਵਾਂ ਰੱਖਦੇ ਆ। ਐਸਾ ਉਹਨਾਂ ਦਾ ਸੁਭਾਅ ਹੈ, ਜਿਵੇਂ ਬਾਣੀ ਵਿੱਚੋਂ ਸਾਨੂੰ ਹੁਕਮ ਕਰਦੇ ਆ, ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ, ਜਾ ਕਾ ਮਨ ਹੋਏ ਸਗਲ ਕੀ ਰੀਨਾ। ਇਸ ਤਰ੍ਹਾਂ ਇਹ ਬਚਨ ਸੁਖਮਨੀ ਸਾਹਿਬ ਦੇ ਵਿੱਚ ਹੀ ਕਹੇ ਆ ਪਾਤਸ਼ਾਹ ਜੀ ਨੇ। ਬ੍ਰਹਮ ਗਿਆਨੀ ਸੇ ਜਨ ਭਏ, ਤਾਂ ਜਿਹੜੇ ਬ੍ਰਹਮ ਗਿਆਨੀ ਕੌਣ ਹਨ? ਜਿਨ੍ਹਾਂ ਤੇ ਪਰਮੇਸ਼ਰ ਦੀ ਕਿਰਪਾ ਹੋ ਗਈ, ਉਹਨਾਂ ਨੂੰ ਹੀ ਬ੍ਰਹਮ ਦਾ ਗਿਆਨ ਹੁੰਦਾ, ਜਣੇ ਖਣੇ ਨੂੰ ਨਹੀਂ ਹੁੰਦਾ। ਇਸੇ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕੋਟਨ ਮੈਂ ਕੋ, ਕਰੋੜਾਂ ਚੋਂ ਕੋਈ ਬਿਰਲਾ ਹੀ ਉਸ ਬ੍ਰਹਮ ਦੇ ਗਿਆਨ ਨੂੰ ਪ੍ਰਾਪਤ ਕਰਕੇ ਰੱਬ ਦੇ ਵਿੱਚ ਮਿਲਦਾ। ਇਸ ਕਰਕੇ ਕੌਣ ਬ੍ਰਹਮ ਗਿਆਨੀ ਹੋਇਆ? ਜਿਨ੍ਹਾਂ ਤੇ ਪਰਮੇਸ਼ਰ ਨੇ ਕਿਰਪਾ ਕੀਤੀ। ਬ੍ਰਹਮ ਗਿਆਨੀ ਸੇ ਜਨ ਭਏ ਨਾਨਕ ਜਿਨ ਪ੍ਰਭ ਆਪ ਕਰੇ, ਜਿਨ੍ਹਾਂ ਤੇ ਪ੍ਰਭੂ ਕਿਰਪਾ ਕਰਕੇ ਬ੍ਰਹਮ ਦਾ ਗਿਆਨ ਦਿੰਦਾ। ਜਿਸੈ ਜਨਾਏ ਸੋ ਜਨ ਜਾਣੈ, ਨਾਨਕ ਹਰ ਗੁਣ ਆਖ ਵਖਾਣੈ। ਇਹ ਨਾਨਕ ਉਸ ਹਰੀ ਦੇ ਗੁਣ ਗਾਉਂਦਾ ਹੈ ਜਿਹੜਾ ਕਿ ਆਪਣੇ ਬਾਰੇ ਜਾਣਕਾਰੀ ਆਪ ਰੱਖਦਾ ਜਾਂ ਗੁਰੂ ਰੱਖਦਾ, ਤੇ ਗੁਰੂ ਰਾਹੀਂ ਜਿਨ੍ਹਾਂ ਨੂੰ ਗਿਆਨ ਕਰਾ ਦੇਵੇ ਉਹਨਾਂ ਨੂੰ ਸਮਝ ਆਉਂਦੀ ਹੈ। ਸੋ ਇਹ ਸੀ ਦੂਸਰਾ ਪਦਾ ਜੋ ਸੰਪੂਰਨ ਹੋਇਆ। ਅੱਗੇ ਤੀਜਾ ਪਦਾ ਆਰੰਭ ਹੁੰਦਾ ਹੈ, ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ। ਇਹ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ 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 ਵਾਹਿਗੁਰੂ।